ਧੂੜਕੋਟ ਤੇ ਜੱਗੀ ਧੂੜਕੋਟ, ਇਹਨਾਂ ਵੀਰਾਂ ਵੱਲੋਂ ਕੀਤਾ ਜਾ ਰਿਹਾ। ਸੁੰਦਰ ਕੱਪ ਦਿੱਤੇ ਜਾ ਰਹੇ ਹੈ ਸੰਨੀ ਧੂਲਕੋਟ ਨੂੰ ਔਰ ਸੁੱਖੇ ਧੂਲਕੋਟ ਨੂੰ। ਬਹੁਤ ਵੱਡੀ ਮੁਬਾਰਕਬਾਦ ਹੈ ਇਹਨਾਂ ਵੀਰਾਂ ਨੂੰ, ਜਿਨ੍ਹਾਂ ਦੇ ਸਨਮਾਨ ਸਾਡੇ ਵੀਰ ਬਾਈ ਦੀਪੂ ਫੌਜੀ, ਅਰਸ਼ ਧੂੜਕੋਟ, ਸੈਂਟੀ ਧੂੜਕੋਟ, ਲਾਡੀ ਸੰਧੂ, ਲਾਡੀ ਦੀਆਂ ਗੱਲਾਂ ਕਰਾਂਗੇ, ਬੱਬੂ ਧੂੜਕੋਟ, ਹਰਮਨ ਧੂੜਕੋਟ, ਗਗਨ ਧੂੜਕੋਟ ਤੇ ਜੱਗੀ ਧੂੜਕੋਟ, ਇਹ ਵੀਰਾਂ ਵੱਲੋਂ ਸਨਮਾਨ ਦਿੱਤਾ ਜਾ ਰਿਹਾ ਹੈ। ਬਾਈ ਜੀ, ਇੱਕ ਵਾਰੀ ਤਾੜੀ ਜ਼ਰੂਰ ਮਾਰ ਦਿਆ ਕਰੋ ਜਦੋਂ ਕੋਈ ਸਨਮਾਨ ਹੁੰਦਾ ਹੈ ਕਿ ਕੌਡੀ ਦੇ ਖਿਡਾਰੀ ਹੱਕਦਾਰ ਸਨਮਾਨਾਂ ਦੇ, ਨੰਗੇ ਪਿੰਡੇ ਕਰਨ ਕਮਾਈ ਲੋਪੋਂ ਵਾਲਿਆ, ਕੌਡੀ ਦੇ ਖਿਡਾਰੀ ਹੱਕਦਾਰ ਸਨਮਾਨਾਂ ਦੇ। ਲਓ, ਮੈਚ ਦੀ ਸ਼ੁਰੂਆਤ ਹੋ ਗਈ ਮੇਰੇ ਵੀਰੋ। ਜੱਸੋਵਾਲ ਪਿੰਡ ਦੀ ਟੀਮ ਸਟੇਜ ਦੇ ਖੱਬੇ ਹੱਥ ਹੈ ਔਰ ਦੂਜੇ ਪਾਸੇ ਪਿੰਡ ਘਲੋਟੀ ਦੀ ਟੀਮ। ਸੰਤ ਬਾਬਾ ਈਸ਼ਰ ਸਿੰਘ ਜੀਆਂ ਦੀ ਬਹੁਤ ਵੱਡੀ ਕਿਰਪਾ ਇਸੇ ਨਗਰ ਦੇ ਉੱਪਰ। ਹਾਂਜੀ, ਸਰਦਾਰ ਜਬਰ ਸਿੰਘ ਜੀ ਗਰੇਵਾਲ ਗਰਾਊਂਡ ਦੇ ਵਿੱਚ ਖੁਦ ਆਏ ਹੋਏ ਹੈ। ਕਦੇ 12 ਤਰੀਕ ਦੇ ਸੱਦੇ ਦਿੱਤੇ ਜਾ ਰਹੇ ਹੈ ਤੇ ਅੱਜ ਰਸ਼ੀਨ ਵਾਲਿਆ ਵੱਡੇ ਵੱਡੇ ਮੱਲਾਂ ਦੇ ਮਾਣ ਹੋਣਗੇ। ਰਸ਼ੀਨ ਪਿੰਡ ਦਾ ਕਾਲਾ ਕਹਿੰਦੇ ਕੈਲਗਰੀ ਵਿੱਚ ਜਾ ਕੇ ਸੈਟਲ ਹੋ ਗਿਆ। ਆਓ ਕਹਿੰਦੇ ਜੱਸੋਵਾਲੀਏ ਮੁੰਡੇ ਦੀ ਕਬੱਡੀ ਪਈ ਹੋਈ ਹੈ। ਸ਼੍ਰੀ ਆਲਮਗੀਰ ਸਾਹਿਬ ਦੀ ਧਰਤੀ ਵੱਡੀ ਪਾਵਨ ਧਰਤੀ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੀ ਪਾਵਨ ਛੋਹ ਧਰਤੀ ਹੈ। ਉਸੇ ਇਲਾਕੇ ਦਾ ਮੁੰਡਾ, ਪਰ ਰਸ਼ੀਨ ਪਿੰਡ ਵਾਲਾ ਭਾਈ ਕਾਲੇ ਦੇ ਪਿੰਡ ਦੇ ਮੁੰਡੇ ਦੇ ਚਰਚੇ ਹੋਣ ਲੱਗੇ ਅੱਜ ਕੱਲ੍ਹ। ਅਗਲੀ ਕਬੱਡੀ ਕਿਰਨੀ ਮਕੜੌਨੇ ਵਾਲਾ, ਜ਼ਿਲ੍ਹੇ ਰੋਪੜ ਵਾਲਾ, ਇਸ ਸਮੇਂ ਮੁੰਡਾ ਵਧਿਆ ਹੋਇਆ ਹੈ।
ਜ਼ਿਲ੍ਹੇ ਰੋਪੜ ਵਾਲਾ ਕਹਿੰਦੇ ਕਿਰਨੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਨਿਗਾਹਾਂ ਵਾਲੇ ਜੰਟੀ ਦਾ ਕਹਿੰਦੇ ਜੁੰਡੀ ਦਾ ਯਾਰ ਹੈ। ਇਹ ਵੀ ਵੇਰ ਵੇਰ ਕਬੱਡੀਆਂ ਪਾਉਂਦਾ ਪੰਜਾਬ ਦੇ ਕੱਪਾਂ ਦੇ ਉੱਪਰ। ਆਓ ਕਿਰਨੀ ਕਹਿੰਦੇ ਮਕੜੌਨੇ ਵਾਲਾ ਨੰਬਰ ਜੋੜ ਗਿਆ ਹੈ। ਡਿੰਪਲ ਸਾਡਾ ਵੱਡਾ ਵੀਰ ਹੈ। ਡਿੰਪਲ ਬਾਈ ਵੱਲੋਂ ਸਫੀ ਦੇ ਹਰ ਇੱਕ ਜੱਫੇ ਦੇ ਉੱਪਰ 500 ਦੇ ਮਾਣ ਪਿਆਰ ਦਿੱਤੇ ਜਾਣਗੇ।
5-500 ਦੇ ਮਾਣ ਦਿੱਤੇ ਜਾਣਗੇ। ਸਰਦਾਰ ਜਬਰ ਸਿੰਘ ਜੀ ਗਰੇਵਾਲ ਉਹਨਾਂ ਨੇ ਆਪ ਜਾ ਕੇ ਮਾਣ ਕਰਤੇ ਆ ਮੁੰਡਿਆਂ ਦੇ। ਇਹਨੂੰ ਭਲਵਾਨ ਕਹਿੰਦੇ ਆ ਮੇਰੇ ਮਿੱਤਰੋ। 10 ਤੇ 11 ਤਰੀਕ ਆ ਮੁੰਡਿਆਂ ਦੇ ਪਿੰਡ ਵਿੱਚ ਸਿੱਧੂ ਮੂਸੇ ਵਾਲੇ ਦੀ ਯਾਦ ਵਿੱਚ ਬੈਸਟਾਂ ਨੂੰ ਵਛੇਰੇ ਦਿੱਤੇ ਜਾਣਗੇ, ਸ਼ਾਮਾਂ ਨੂੰ ਖੁੱਲ੍ਹੇ ਅਖਾੜੇ ਹੋਣਗੇ। ਪਰ ਘਲੋਟੀ ਵਾਲਾ ਆਹ ਮੁੰਡਾ ਵੀ ਕਹਿੰਦੇ ਯੂਰਪ ਵਿੱਚ ਘਲੋਟੀ ਕਬੱਡੀ ਕਲੱਬ ਜਰਮਨ ਲਈ ਖੇਡ ਕੇ ਆਇਆ ਹੈ, ਦਵਿੰਦਰ ਸਿੰਘ ਘਲੋਟੀ ਹੁਣਾਂ ਦੀ ਕਲੱਬ ਲਈ।
ਸੁੱਖਾ ਘਲੋਟੀ ਵਾਲਾ ਕਹਿੰਦੇ ਲਾ ਕੇ ਜੱਫਾ ਨੰਬਰ ਜੋੜ ਗਿਆ। ਆ ਮੌਲੇ ਘਲੋਟੀ ਵਾਲੇ ਦਾ ਕਹਿੰਦੇ ਵੱਡਾ ਵੀਰ ਹੈ ਸਿੰਮਾ ਭਲਵਾਨ, ਕਬੱਡੀ ਪਾਉਂਦਾ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਕਿ ਪੁੱਤ ਭਲਵਾਨ ਮਾਰੇ ਡੰਡ ਬੈਠਕਾਂ, ਮੱਲੋ ਮੱਲੀ ਬਾਪੂ ਦੀ ਵੀ ਮੁੱਛ ਖੜ੍ਹਦੀ, ਉਮਰ ਲਮੇਰੀ ਹੁੰਦੀ ਲੋਕ ਤੱਥ ਦੀ, ਗਾਉਣ ਤੇ ਸੁਣਾਉਣ ਵਿੱਚ ਲੋਰ ਚੜ੍ਹਦੀ। ਆਓ ਸਿੰਮੇ ਭਲਵਾਨ ਦੀ ਕਹਿੰਦੇ ਟੱਕਰ ਜੱਸੋ ਵਾਲੀ ਇਹ ਗੱਭਰੂ ਦੇ ਨਾਲ, ਲੱਗਿਆ ਹੋਇਆ ਜ਼ੋਰ ਤੇ ਜ਼ੋਰ ਕਹਿੰਦੇ ਬਾਹਲਾ ਹੈ ਸਿੰਮੇ ਦੇ ਪਿੰਡੇ 'ਚ। ਨੰਬਰ ਗੱਭਰੂ ਨੇ ਜੋੜ ਦਿੱਤਾ ਹੈ। ਸਵਰਗਵਾਸੀ ਬਾਈ ਅੱਪਰਪਾਲ ਦੀ ਯਾਦ ਦੇ ਵਿੱਚ ਕਹਿੰਦੇ ਮੇਲਾ ਹੈ। 10 ਤੇ 11 ਤਰੀਕ ਕਹਿੰਦੇ ਜੱਸੋਵਾਲ 'ਚ ਵਛੇਰੇ ਦਿੱਤੇ ਜਾਣਗੇ। ਦੀਪਿੰਦਰ ਗਰੇਵਾਲ ਕਹਿੰਦਾ ਵਛੇਰੇ ਦੇਵਾਂਗੇ, ਪਰ ਲਲਤੋਂ ਵਾਲਿਆ ਸੱਤਾ ਟਾਈਗਰ ਪਿੰਡ ਘਲੋਟੀ ਦਾ ਜਾਫੀ ਪੂਰਾ ਚੋਟੀ ਦਾ।
ਆਓ ਜਾਫੀ ਪੂਰਾ ਚੋਟੀ ਦਾ, ਪਰ ਜਿਹੜੇ ਖੇਡਦੇ ਆ ਸਾਰੇ ਹੀ ਚੋਟੀ ਦੇ ਆ, ਜਿਹੜੇ ਗਰਾਊਂਡਾਂ ਵਿੱਚ ਉਤਰ ਜਾਂਦੇ ਆ ਸਾਰੇ ਹੀ ਯੋਧੇ ਹੁੰਦੇ ਆ। ਆਹ ਮੁੰਡਾ ਕਹਿੰਦੇ ਦਰਬਾਰਾ ਸਿੰਘ ਦਾ ਪੁੱਤਰ ਹੈ। ਇਹਦੇ ਬਾਪ ਨੇ ਬੜੀ ਗਰੀਬੀ ਵਿੱਚ ਇਹਨੂੰ ਪਾਲਿਆ ਹੈ। ਇਹਦੇ ਬਾਪ ਦੀ ਰਾੜਾ ਸਾਹਿਬ ਚੌਂਕ ਦੇ ਵਿੱਚ ਚਾਹ ਤੇ ਪਕੌੜਿਆਂ ਦੀ ਦੁਕਾਨ ਸੀ। ਇਹ ਨਿੱਕੜੀ ਪਕੌੜਿਆਂ ਵਾਲੇ ਦਾ ਪੁੱਤਰ, ਜਿਹਨੂੰ ਅੱਜ ਕੱਲ ਦਰਬਾਰਾ ਸਿੰਘ ਦਾ ਪੁੱਤਰ ਕਹਿਣ ਲੱਗੇ ਐ। ਇਹ ਵੀ ਮੁੰਡਾ ਯੂਰਪ ਵਿੱਚ ਬਹੁਤ ਤਕੜਾ ਖੇਡਿਆ ਹੈ। ਇਹ ਮੁੰਡਾ ਕਹਿੰਦੇ ਪਾਲਾ ਹੈ ਘਲੋਟੀ ਪਿੰਡ ਵਾਲਾ।
ਸਾਡਾ ਬਾਈ ਡਿੰਪਲ USA ਪਾਲੇ ਘਲੋਟੀ ਦੇ ਲਈ 500 ਰੁਪਏ। ਇੱਧਰ ਜਬਰ ਸਿੰਘ ਜੀ ਗਰੇਵਾਲ ਬਹੁਤ ਵੱਡਾ ਪਿਆਰ ਪਾਉਂਦਾ ਕੀਤਾ, ਬਹੁਤ ਵੱਡੇ ਸਤਿਕਾਰ ਦੇ ਯੋਗ ਨੇ। ਸਾਰਿਆਂ ਦਾ ਧੰਨਵਾਦ ਹੈ। ਮਾਣ ਵੱਡੇ ਕਰਦੇ ਆ ਇਹਨਾਂ ਖਿਡਾਰੀਆਂ ਦੇ। ਔਰ ਰੇਡ ਸਿੰਮੇ ਦੀ ਪੈ ਗਈ ਤੇ ਵੱਡੇ ਬਾਈ ਕਰਦੇ ਗੱਲ ਮੁੰਡੇ ਦੀ।
ਆਓ ਕਹਿੰਦੇ ਹਰਸਿਮਰਨ ਮੰਡ ਕਬੱਡੀ ਪਾ ਰਿਹਾ ਹੈ। ਇਹਦੀ ਯਾਰੀ ਰਿੱਕੀ ਅਜਨੌ ਦੇ ਨਾਲ ਹੈ, ਪਰ ਦੂਜੇ ਪਾਸੇ ਜੱਸੋ ਵਾਲੀਆ ਆਹ ਮੁੰਡਾ ਢਾਹ ਕੇ ਹਿੱਕ ਤੇ ਬੈਠ ਗਿਆ। ਹੁਣ ਤੇ ਗੱਲ ਕਸੂਤੀ ਲੱਗਦੀ ਹੈ, ਹੁਣ ਤੇ ਗੱਲ ਕਸੂਤੀ ਲੱਗਦੀ ਹੈ, ਪਰ ਜੇ ਸਿਮਿਆ ਪੁਆਇੰਟ ਲੈ ਗਿਆ ਵੱਡੇ
ਸਿੰਮਾ, ਸਿੰਮਾ ਜਾਫੀ ਦੇ ਲਈ ਜਬਰ ਸਿੰਘ ਜੀ ਗਰੇਵਾਲ ਉਹਨਾਂ ਵੱਲੋਂ 1000 ਆ ਗਿਆ ਹੈ। ਆ ਮਾਇਆ ਨਾਲ ਦੀ ਨਾਲ ਫੜ ਲਓ ਮੇਰਾ ਵੀਰ ਬਣ ਕੇ। 1000 ਜੱਸੋ ਵਾਲੀਏ ਜਾਫੀ ਦੇ ਲਈ ਹੈ। ਆਓ ਸਾਹਮਣੇ ਰੇਡ ਪੈ ਗਈ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਬਰੱਪਨ ਖੁਸ਼ ਹੁਆ।
ਆਓ ਬਰੱਪਨ ਖੁਸ਼ ਹੁਆ। ਆਓ ਕਬੱਡੀ ਫੇਰ ਕਹਿੰਦੇ ਜੱਸੇ ਦੀ ਪਈ ਹੋਈ ਹੈ। ਕਹਿੰਦੇ ਸਿੱਧਵਾਂ ਦੋਨੇ ਦੇ ਜੱਸੇ ਲਈ ਬੋਲ ਬੋਲੇ ਗਏ ਹੈ ਕਿ ਪਤਲਾ ਜਿਹਾ ਬਦਨ ਮੁੰਡੇ ਦਾ ਰਬੜ ਵਾਂਗ ਲਚਕੀਲਾ ਏ, ਤੋਰਾ ਤੁਰਦਾ ਰੇਡਾਂ ਪਾਉਂਦਾ ਜੋ ਨਾਗ ਨਸ਼ੀਲਾ ਏ। ਨੇਕੀ ਦੀ ਕਬੱਡੀ ਦਾ ਵਾਰਸ ਲੋਕੋ, ਜੱਸਾ ਸਿੱਧਵਾਂ ਵਾਲਾ ਬਾਹਲਾ ਹੀ ਫੁਰਤੀਲਾ ਏ। ਸਿੱਧਵਾਂ ਦੋਨੇ ਦੇ ਜੱਸੇ ਨੇ ਬੱਦੋਵਾਲ ਵਿੱਚੋਂ ਗੱਡੀ ਜਿੱਤੀ ਹੈ ਜਦ ਪਹਿਲੀ। ਪਵਨ ਬਾਈ ਵੱਡਾ ਵੀਰ ਹੈ ਸਾਡਾ।
ਜੱਸਾ ਸਿੱਧਵਾਂ ਦਾ ਬਾਹਲਾ ਹੀ ਫੁਰਤੀਲਾ ਹੈ, ਮਕਰੌਨੇ ਵਾਲਾ ਕਹਿੰਦੇ ਨਿਗਾਵਾਂ ਵਾਲੇ ਦਾ ਜੁੰਡੀ ਦਾ ਯਾਰ ਹੈ। ਆਹ ਜਾਂਟੀ ਦੇ ਨਾਲ ਕਹਿੰਦੇ ਪਿਆਰ ਹੀ ਬਾਹਲਾ ਹੈ, ਪਿਆਰ ਹੀ ਬਾਹਲਾ ਹੈ। ਕਹਿੰਦੇ ਕਿਰਨੀ ਨੰਬਰ ਜੋੜ ਗਿਆ ਹੈ। ਕਿਧਰੇ ਕਹਿੰਦੇ ਗੋਲੂ ਦੀਆਂ ਗੱਲਾਂ ਹੁੰਦੀਆਂ ਮੇਰੇ ਮਿੱਤਰੋ, ਉਹ ਭਰਾ ਪਿਆਰ ਕਰਦੇ ਆ।
ਆਓ ਕਬੱਡੀ ਫੇਰ ਕਹਿੰਦੇ ਭਲਵਾਨ ਦੀ ਪੈ ਗਈ ਹੈ। ਘਲੋਟੀ ਵਾਲਿਆਂ ਦਾ ਹਰ ਜੱਫਾ 5-500 ਦਾ ਹੋਊਗਾ। ਐਡਮਿੰਟਨ ਵਾਲੇ ਚੰਨੇ ਕਾਲਖ ਵੱਲੋਂ, ਪਿੰਦਰ ਕਾਲਖ ਵੱਲੋਂ ਕਿ ਵਿੱਚ ਐਡਮਿੰਟਨ ਬਿਜ਼ਨਸ ਜੱਟ ਦਾ, ਕਰਦਾ ਖੁੱਲੇ ਖਰਚੇ, ਚੰਨਾ ਚੰਨਾ ਹੋ ਗਈ ਜੱਗ ਤੇ ਦਸ਼ਮੇਸ਼ ਕਬੱਡੀ ਕਲੱਬ ਦੇ ਚਰਚੇ। ਚੰਨਾ ਚੰਨਾ ਹੋ ਗਈ ਜੱਗ ਤੇ ਦਸ਼ਮੇਸ਼ ਕਬੱਡੀ ਕਲੱਬ ਦੇ ਚਰਚੇ। 500 ਦੇ ਮਾਣ ਚੰਨਾ ਕਾਲਖ ਐਡਮਿੰਟਨ ਤੇ ਪਿੰਦਰ ਕਾਲਖ ਉਹਨਾਂ ਵੱਲੋਂ ਹੋਣਗੇ। ਸੱਤਿਆ ਸਾਹਮਣੇ ਮੁੰਡਿਆ।
1000 ਰੁਪਈਆ ਸਾਡੇ ਜਬਰ ਸਿੰਘ ਜੀ ਗਰੇਵਾਲ ਸਾਹਿਬ, ਉਹਨਾਂ ਵੱਲੋਂ ਜਾਫੀ ਲਈ 1000 ਰੁਪਈਆ ਹੈ।
ਬਿੱਲਿਆ ਮਾਇਆ ਲੈ ਜੀ। ਜਬਰ ਸਿੰਘ ਜੀ ਗਰੇਵਾਲ 1000 ਰੁਪਈਆ ਸੱਤੇ ਟਾਈਗਰ ਦਾ। ਆ ਮਾਇਆ ਜ਼ਰੂਰ ਪ੍ਰਾਪਤ ਕਰ ਲਿਓ। ਰੇਡ ਪਾਲੇ ਦੀ ਹੈ। ਡਿੰਪਲ ਅਮਰੀਕਾ ਵਾਲਾ ਕਹਿੰਦਾ ਸਫੀ ਦੇ ਹਰ ਇੱਕ ਜੱਫੇ ਤੇ 500 ਦਿੱਤਾ ਜਾਊਗਾ। ਆਓ ਸਾਹਮਣੇ ਪਾਲਾ ਘਲੋਟੀ ਵਾਲਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ।
ਡਿੰਪਲ USA ਡਿੰਪਲ ਸੋਹੀ
ਤੇ ਸਾਡਾ ਵੀਰ ਗੁੰਨਾ ਕੈਨੇਡਾ ਕਹਿੰਦਾ ਸਫੀ ਦੇ ਜੱਫੇ ਤੇ 1000। ਲੈ ਵੀ ਰਸ਼ੀਨ ਵਾਲਿਆ, ਮਾਇਆ ਬਹੁਤ ਹੋ ਜਾਣੀ ਹੈ ਗੱਭਰੂਆ।
ਮਾਇਆ ਬਹੁਤ ਵੰਡੀ ਪੈਣੀ ਹੈ। ਸਰਦਾਰ ਜਬਰ ਸਿੰਘ ਜੀ ਗਰੇਵਾਲ ਅਮਰੀਕਾ ਵਿੱਚੋਂ ਆਏ ਹੋਏ ਹੈ, ਉਹਨਾਂ ਵੱਲੋਂ ਵੀ ਸੱਤੇ ਟਾਈਗਰ ਲਈ 1000, ਹਰਪ੍ਰੀਤ ਸਿੰਘ ਗੁੰਨਾ ਧੂੜਕੋਟ ਉਹਦੇ ਵੱਲੋਂ 500 ਸੱਤੇ ਟਾਈਗਰ ਦੇ ਲਈ। ਅਗਲੇ ਮੈਚ ਦੀਆਂ ਟੀਮਾਂ ਜੀ, ਇਦਾਂ ਹੀ ਕਹਿ ਰਹੇ ਹੋ? ਹਾਂ, ਅਗਲੇ ਮੈਚ ਦੀਆਂ ਟੀਮਾਂ ਬਾਈ ਜੀ, ਜਿਨ੍ਹਾਂ ਕੋਲੇ ਲਿਸਟ ਹੈ, ਪਲੀਜ਼ ਬੋਲ ਦਿਓ।
ਲਿਸਟ ਜਿਹੜੇ ਵੀਰ ਕੋਲੇ ਅਗਲੇ ਮੈਚ ਦੀਆਂ ਟੀਮਾਂ, ਲਾਸਟ ਹੈ ਮੈਚ ਮੇਰਾ ਖਿਆਲ ਆ।
ਆਹ ਕਬੱਡੀ ਕਹਿੰਦੇ ਕਿਰਨੀ ਦੀ ਪੈ ਗਈ ਹੈ, ਇੱਕ ਭਾਈ ਰੂਪੇ ਵਾਲਾ ਖੇਡਿਆ ਦੀ ਖੇਡ ਕਲੱਬ ਦੇ ਲਈ।
ਵੀਰ ਦਮਨਜੀਤ ਸੰਧੂ ਵੱਲੋਂ ਜਿੱਤਣ ਵਾਲੀ ਟੀਮ ਨੂੰ 500 ਦੇ ਮਾਣ ਪਿਆਰ ਦਿੱਤੇ ਜਾਣਗੇ। ਮਹਿਲ ਕਲਾਂ ਤੇ ਰਾਏਕੋਟ ਦੋਨੋਂ ਟੀਮਾਂ ਆ ਜਾਣ। ਦਮਨਜੀਤ ਸਿੰਘ ਲਾਲੀ ਸੰਧੂ ਐਡਵੋਕੇਟ, ਪੰਜਾਬ ਤੇ ਹਰਿਆਣਾ ਕੋਰਟ, ਬਹੁਤ ਬਹੁਤ ਧੰਨਵਾਦ ਦਮਨਜੀਤ ਸਿੰਘ ਲਾਲੂ ਸੰਧੂ ਜਿੱਤਣ ਵਾਲੀ ਟੀਮ।
ਛੋਟਾ।